ਉਹ ਖੇਤੀਬਾੜੀ ਅਫਸਰਾਂ ਦੀ ਗਠਿਤ ਕੀਤੀ ਗਈ ਹੈ। ਉਸ ਤੋਂ ਬਾਅਦ ਹੁਣ ਇੱਥੇ ਉਹਨਾਂ ਦੇ ਵੱਲੋਂ ਪ੍ਰਭਾਵਿਤ ਖੇਤਾਂ ਦਾ ਦੌਰਾ ਕੀਤਾ ਗਿਆ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਨੇ ਪੰਡਾਲ ਸਾਹਿਬ, ਗੱਲਬਾਤ ਕਰਾਂਗੇ। ਪੰਡਾਲ ਸਾਹਿਬ, ਕੀ ਸੀਗਾ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਜੀ ਆਇਆ ਸੀਗਾ ਜ਼ਿਲ੍ਹਾ KAPURTHALA ਦੇ ਕੁਝ ਲਗਭਗ ਦਸ ਬਾਰਾਂ ਪਿੰਡ ਨੇ ਤੇ ਲਗਭਗ ਇੱਕ ਹਜ਼ਾਰ ਏਕੜ ਤੋਂ ਵੱਧ ਦੀ ਜਿਹੜੀ ਜਿਹੜੀ ਪੈਲੀ ਹੈ ਝੋਨੇ ਦੀ ਫਸਲ ਦਾ ਜਿਹੜਾ ਬੀਜ ਖਰੀਦਿਆ ਗਿਆ ਸੀ ਇੱਕ ਸੌ ਦਸ, ਤੇ ਉਹ ਪ੍ਰੀਤ ਸੀਡ ਸਟੋਰ ਤੋਂ ਇਹਨਾਂ ਕਿਸਾਨਾਂ ਵੱਲੋਂ, ਜਿਹੜੇ ਪੀੜਤ ਕਿਸਾਨ ਨੇ ਉਹਨਾਂ ਵੱਲੋਂ ਖਰੀਦਿਆ ਗਿਆ ਸੀਗਾ। ਪਰ ਜਦੋਂ ਇਹ ਹੁਣ ਸਾਰਾ ਖਰਚਾ ਕਰ ਚੁੱਕੇ ਨੇ, ਇਹਦਾ ਲੇਬਰ ਦਾ ਖਰਚਾ ਵੀ ਹੋ ਗਿਆ, ਖਾਦਾਂ ਦਵਾਈਆਂ ਦਾ ਖਰਚਾ ਵੀ ਹੋ ਗਿਆ, ਇਹ ਪਾਣੀ ਸਾਰੇ ਲੱਗ ਚੁੱਕੇ ਨੇ, ਤੇ ਅੱਜ ਹਾਲਾਤ ਇਹ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਅੱਧਾ ਝੋਨਾ ਪੱਕ ਚੁੱਕਿਆ ਏ, ਨਿਸਰ ਚੁੱਕਿਆ ਏ ਝੋਨਾ, ਤੇ ਅੱਧੇ ਝੋਨੇ ਨੂੰ ਕੁਛ ਨਹੀਂ ਗਾ ਲੱਗਾ। ਤੇ ਇਸ ਕਰਕੇ ਜਦੋਂ ਅਸੀਂ ਸੰਬੰਧਿਤ ਦੁਕਾਨਦਾਰ ਦੇ ਨਾਲ ਲਗਭਗ ਸੌ ਜਿਹੜਾ ਪੀੜਤ ਕਿਸਾਨ ਸੀਗਾ ਤੇ ਪਲੱਸ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਨੁਮਾਇੰਦੇ ਸੀਗੇ, ਉਹ ਜਾ ਕੇ ਸੰਬੰਧਿਤ ਦੁਕਾਨਦਾਰ ਨੂੰ ਮਿਲੇ ਤੇ ਉਹਨੇ ਸਾਰੇ ਦਾ ਸਾਰਾ ਜਿਹੜਾ ਠੀਕਰਾ ਸੀਗਾ ਉਹ ਸ਼੍ਰੀ ਰਾਮ ਕੰਪਨੀ ਕਿ ਸ਼੍ਰੀ ਮੈਂ ਤਾਂ ਪੈਕਟ ਬੰਦ ਚੀਜ਼ ਸ਼੍ਰੀ ਰਾਮ ਕੰਪਨੀ ਦੀ ਵੇਚੀ ਏ, ਇਹ ਕੰਪਨੀ ਜਾਣੇ ਜਾਂ ਕਿਸਾਨ ਜਾਣਨ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂਗਾ। ਪਰ ਜਦੋਂ ਅਸੀਂ ਬਿੱਲਾਂ ਦੀ ਡਿਮਾਂਡ ਕੀਤੀ ਕਿ ਤੁਸੀਂ ਬਿੱਲ ਕੱਟੇ ਨੇ, ਤੇ ਕਹਿੰਦਾ ਬਿੱਲ ਮੇਰੇ ਕੋਲ ਕੱਟੇ ਨੇ, ਤੇ ਬਿੱਲ ਮੌਕੇ ਤੇ ਉਹਨੇ ਸਾਨੂੰ ਕੱਟ ਕੇ ਦਿੱਤੇ, ਪੁਰਾਣੀਆਂ ਤਰੀਕਾਂ ਦੇ ਵਿੱਚ ਕੱਟ ਕੇ ਦਿੱਤੇ, ਤੇ ਜਿੱਥੇ ਰਿਸੀਵਿੰਗ ਹੁੰਦੀ ਹੈ ਉੱਥੇ ਖੁਦ ਸਾਈਨ ਕੀਤੇ। ਇਹ ਫਰਜ਼ੀਵਾੜਾ ਜਿਹੜਾ ਹੋਇਆ ਸਾਡੇ ਸਾਹਮਣੇ, ਸਾਡੇ ਕੋਲ ਬਕਾਇਦਾ ਇਸ ਚੀਜ਼ ਦੀ ਵੀਡੀਓਗ੍ਰਾਫੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਸੰਬੰਧਿਤ ਖੇਤੀਬਾੜੀ ਅਫਸਰ KAPURTHALA ਨੂੰ ਮਿਲੇ ਤੇ ਖੇਤੀਬਾੜੀ ਅਫਸਰ ਵੱਲੋਂ ਜਦੋਂ ਸੰਬੰਧਿਤ ਕੰਪਨੀ ਦੇ ਨੁਮਾਇੰਦੇ ਨੂੰ ਬੁਲਾਇਆ ਜਾਂਦਾ ਤੇ ਦੁਕਾਨਦਾਰ ਨੂੰ ਬੁਲਾਇਆ ਜਾਂਦਾ, ਤੇ ਉੱਥੇ ਇੱਕ ਵੱਡੀ ਜਿਹੜੀ ਲੁੱਟ ਕਿਸਾਨਾਂ ਦੀ ਕੀਤੀ ਗਈ ਉਹ ਸਾਬਤ ਹੋਈ ਕਿ ਅੱਸੀ ਰੁਪਈਏ ਕਿੱਲੋ ਜਿਹੜਾ ਬੀਜ ਉਹ ਸ਼੍ਰੀ ਰਾਮ ਕੰਪਨੀ ਵੱਲੋਂ ਬਿੱਲ ਦੇ ਉੱਪਰ ਸੰਬੰਧਿਤ ਦੁਕਾਨਦਾਰ ਨੂੰ ਵੇਚਿਆ ਗਿਆ, ਤੇ ਉਸ ਤੋਂ ਬਾਅਦ ਜਿਹੜਾ ਸੀਗਾ ਕਿਸਾਨਾਂ ਨੂੰ ਉਹ ਬੀਜ ਵੇਚਿਆ ਗਿਆ ਉਹ ਡੇਢ ਤੋਂ ਦੋ ਸੌ ਰੁਪਏ ਕਿੱਲੋ ਵੇਚਿਆ ਗਿਆ। ਪਲੱਸ ਇੱਕ ਦੁਕਾਨਦਾਰ ਮਲੇਰਕੋਟਲੇ ਤੋਂ, ਉਹਦੀ ਦੁਕਾਨ ਹੈਗੀ ਸ਼ਾਹਕੋਟ, ਤੇ ਉਹ ਦੁਕਾਨਦਾਰ ਵੀ ਕੱਲ੍ਹ ਨਾਲ ਆਇਆ ਸੀਗਾ, ਤੇ ਕੁਛ ਵੀ ਇਸ ਪ੍ਰੀਤ ਸੀਡ ਸਟੋਰ ਵਾਲੇ ਨੇ ਵਿਦਆਊਟ ਬਿੱਲ ਉਸ ਦੁਕਾਨਦਾਰ ਕੋਲ ਵੀ ਲਗਭਗ ਛੇ ਕੁਇੰਟਲ ਬੀਜ ਜਿਹੜਾ ਉਹ ਖਰੀਦਿਆ ਸੀਗਾ ਵਿਦਆਊਟ ਬਿੱਲ। ਜਦੋਂ ਅਸੀਂ ਬਿੱਲ ਦੀ ਮੰਗ ਕੀਤੀ ਉਹ ਮਲੇਰਕੋਟਲੇ ਵਾਲੇ ਬੰਦੇ ਕੋਲ, ਤੇ ਉਹਦੇ ਕੋਲ ਬਿੱਲ ਉਹ ਸਾਬਤ ਨਹੀਂ ਹੋਇਆ ਕਿ ਮੈਂ ਤਾਂ ਇੱਥੇ KAPURTHALA ਕਿਸੇ ਹੋਰ ਕੰਮ ਆਇਆ ਸੀਗਾ ਤੇ ਮੇਰਾ ਇਹ ਯਾਰ ਦੋਸਤ ਵਾ ਤੇ ਮੈਂ ਇਹਦੇ ਨਾਲ ਆ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਅਸੀਂ ਖੇਤੀਬਾੜੀ ਮੰਤਰੀ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ WhatsApp ਜਰੀਏ ਜਾਂ ਕਾਲ ਜਰੀਏ, ਤੇ ਉੱਥੇ ਸਾਨੂੰ ਇਹ ਪਤਾ ਲੱਗਾ ਕਿ ਖੇਤੀਬਾੜੀ ਮੰਤਰੀ ਸਾਹਿਬ ਸਰਕਾਰੀ ਖਰਚੇ ਦੇ ਉੱਤੇ ਕੈਨੇਡਾ ਦੀ ਸੈਰ ਕਰ ਰਹੇ ਆ ਤੇ ਕਿਸਾਨ ਇੱਥੇ ਮਰ ਰਿਹਾ ਵਾ। ਸੋ ਅਸੀਂ ਉਸ ਤੋਂ ਬਾਅਦ ਖੇਤੀਬਾੜੀ ਅਫਸਰ ਦੇ ਉੱਪਰ ਜਦੋਂ ਪ੍ਰੈਸ਼ਰ ਬਣਾਇਆ ਗਿਆ ਸਾਰੇ ਪੀੜਤ ਕਿਸਾਨਾਂ ਵੱਲੋਂ ਤੇ ਜਥੇਬੰਦੀ ਵੱਲੋਂ, ਤੇ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਫਗਵਾੜੇ ਤੋਂ ਆਪਣੀ ਟੀਮ ਸੱਦੀ, ਸੁਲਤਾਨਪੁਰ ਤੋਂ ਆਪਣੀ ਟੀਮ ਸੱਦੀ, ਈਟੀਓ ਉੱਥੋਂ ਬੁਲਾਏ ਗਏ ਤੇ ਉਹਨਾਂ ਨੇ ਮੌਕੇ ਤੇ ਸਾਡਾ ਸਾਰਾ ਰਿਕਾਰਡ ਜਿਹੜਾ ਪ੍ਰੀਤ ਸੀਡ ਸਟੋਰ ਦਾ ਸੀਗਾ ਉਹਨੂੰ ਕਬਜ਼ੇ ਦੇ ਵਿੱਚ ਲਿਆ ਤੇ ਪ੍ਰੀਤ ਸੀਡ ਸਟੋਰ ਜਿਹੜਾ ਸੀਗਾ ਉਹਨੂੰ ਸੀਲ ਕੀਤਾ ਗਿਆ। ਪਲੱਸ ਜਿਹੜੇ ਦੋ ਤੋਂ ਤਿੰਨ ਗੋਡਾਊਨ ਸੀ ਉਹਦੇ ਦੂਸਰੀ ਸਾਈਡ ਤੇ ਮੰਡੀ ਦੇ, ਉਹ ਵੀ ਸੀਲ ਕੀਤੇ ਗਏ। ਉਹਦੇ ਦੋਵੇਂ ਪਾਸੇ ਉਹਨਾਂ ਨੇ ਲੋਕ ਲਾ ਕੇ ਸੀਲਾਂ ਲਾ ਦਿੱਤੀਆਂ ਨੇ। ਹੁਣ ਅਗਲੀ ਕਾਰਵਾਈ ਦੇ ਲਈ ਫਸਲ ਚੈੱਕ ਕਰਨ ਵਾਸਤੇ ਯੂਨੀਵਰਸਿਟੀ ਦੇ ਨੁਮਾਇੰਦੇ ਵੀ ਪਹੁੰਚੇ ਨੇ, ਨਡਾਲਾ ਤੋਂ ਵੀ ਇਹਨਾਂ ਦੇ ਜਿਹੜੇ ਮਾਹਰ ਪਹੁੰਚੇ ਨੇ, ਕਈ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਆਪਣੇ ਕੇਂਦਰ ਤੋਂ ਵੀ ਇਹਨਾਂ ਦੇ ਨੁਮਾਇੰਦੇ ਪਹੁੰਚੇ ਨੇ ਤੇ ਖੇਤੀਬਾੜੀ ਵਿਭਾਗ ਦੇ ਨੁਮਾਇੰਦੇ ਵੀ। ਅੱਜ ਪੰਜ ਮੈਂਬਰੀ ਦੀ ਟੀਮ ਇੱਥੇ ਪਹੁੰਚੀ ਹੈ। ਇਸ ਤੋਂ ਬਾਅਦ ਜਿਹੜੀ ਟੀਮ ਹੈ ਹੁਣ ਸ਼੍ਰੀ ਰਾਮ ਕੰਪਨੀ ਦੀ ਟੀਮ, ਉਹਨਾਂ ਦੇ ਐਮਡੀ ਨਾਲ ਵੀ ਫੋਨ ਜ਼ਰੀਏ ਸੰਪਰਕ ਸਾਡਾ ਹੋਇਆ ਸੀਗਾ ਤੇ ਖੇਤੀਬਾੜੀ ਅਫਸਰ ਦਾ ਵੀ ਸੰਪਰਕ ਹੋਇਆ ਸੀਗਾ ਤੇ ਉਹ ਜਲਦੀ ਇੱਥੇ ਹੁਣ ਉਹਨਾਂ ਦੀ ਟੀਮ ਵੀ ਇੱਥੇ ਪਹੁੰਚ ਰਹੀ ਹੈ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਲਗਭਗ ਗਿਆਰਾਂ ਕਰੋੜ ਵੀਹ ਲੱਖ ਰੁਪਏ ਦਾ ਇਹ ਨੁਕਸਾਨ ਜਿਹੜਾ ਅਸੀਂ ਅਸੀਂ ਅੰਦਾਜ਼ਾ ਲਾ ਰਹੇ ਹਾਂ, ਹੋ ਸਕਦਾ ਇਸ ਤੋਂ ਵੱਧ ਵੀ ਹੋਵੇ, ਕਿਉਂਕਿ ਜਿੱਦਾਂ ਜਿੱਦਾਂ ਕਿਸਾਨਾਂ ਨੂੰ ਪਤਾ ਲੱਗ ਰਿਹਾ, ਕਿਸਾਨ ਹੌਲੀ ਹੌਲੀ ਹੁਣ ਖਬਰਾਂ ਦੇਖ ਕੇ ਉੱਥੇ ਤੱਕ ਪਹੁੰਚ ਕਰ ਰਹੇ ਨੇ ਸਾਡੇ ਤੱਕ, ਤੇ ਜਿਹੜੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਕਿਸਾਨ ਵਾ ਉਹ ਅੱਜ ਜਲਦੀ ਇਹ ਹੋਰ ਵੀ ਸਾਹਮਣੇ ਆਉਣਗੇ ਤੇ ਨੁਕਸਾਨ ਵੱਡਾ ਵਾ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿਉਂਕਿ ਕਿਸਾਨ ਇਸ ਟਾਈਮ ਬਿਲਕੁਲ ਮਰਿਆ ਪਿਆ ਵਾ। ਜੇ ਇਹ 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 ਜਿਹੜਾ ਇਹਨਾਂ ਦਾ ਮੁਆਵਜ਼ਾ ਜਾਂ ਭਰਪਾਈ ਨਹੀਂ ਹੁੰਦੀ ਤੇ ਕਿਸਾਨ ਫਾਹੇ ਲੈ ਕੇ ਮਰੂਗਾ ਤੇ ਫਿਰ ਸਾਨੂੰ ਨੈਸ਼ਨਲ ਹਾਈਵੇ ਜਾਮ ਕਰਨੇ ਪੈਣਗੇ, ਧਰਨੇ ਮੁਜ਼ਾਹਰੇ ਕਰਨੇ ਪੈਣਗੇ। ਅਸੀਂ ਸਿਰਫ ਦੋ ਦਿਨ ਦਾ ਟਾਈਮ ਖੇਤੀਬਾੜੀ ਦਫ਼ਤਰ ਨੂੰ ਵੀ ਦੇ ਕੇ ਆਏ ਤੇ ਪਲੱਸ ਸਰਕਾਰ ਨੂੰ ਵੀ ਅਸੀਂ ਚੰਡੀਗੜ੍ਹ ਤੱਕ ਰਿਪੋਰਟਾਂ ਭੇਜਤੀਆਂ ਕਿ ਤੁਹਾਡੇ ਕੋਲ ਸਿਰਫ ਕੱਲ੍ਹ ਦਾ ਦਿਨ ਹੈ ਵੀਰਵਾਰ ਦਾ, ਸ਼ੁੱਕਰਵਾਰ ਨੂੰ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ ਜੇ ਇਹਦੀ ਭਰਪਾਈ ਨਹੀਂ ਹੁੰਦੀ।
ਜੀ, ਤਾਂ ਸਾਡੇ ਨਾਲ ਇੱਥੇ ਵੰਜ ਸਾਹਿਬ ਨੇ, ਜਿਹੜੇ ਕਬੱਡੀ ਦੇ ਵੱਡੇ ਖਿਡਾਰੀ ਰਹੇ ਨੇ, ਹੁਣ ਕੌਲ ਤਲਵੰਡੀ ਪਿੰਡ ਦੇ ਸਰਪੰਚ ਨੇ। ਆ ਸਰ, ਕੀ ਦੇਖਦੇ ਆ ਪੂਰੇ ਮਾਮਲੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਣ ਜਿੱਦਾਂ ਆਪਣੇ ਪੜਾਲ ਸਾਹਿਬ ਨੇ ਕਿਹਾ ਆ ਵੀ ਕਿਸਾਨ ਵਿਚਾਰੇ ਬੋਲਦੇ ਨਹੀਂਗੇ, ਪਰ ਕਿਸਾਨਾਂ ਦਾ ਜਿੰਨਾ ਧੱਕਾ ਹੋ ਰਿਹਾ ਆ, ਤੁਸੀਂ ਦੇਖ ਲਓ ਕਿੰਨਾ ਦਵਾਈਆਂ ਵੀ ਡੁਪਲੀਕੇਟ ਆਉਂਦੀਆਂ ਆ। ਹੈ ਆ ਹੁਣ ਝੋਨੇ ਦਾ ਕਿੰਨਾ ਨੁਕਸਾਨ ਹੋਇਆ, ਸੌ ਪਰਸੈਂਟ ਝੋਨੇ ਦਾ ਨੁਕਸਾਨ ਹੋਇਆ ਆ। ਜਿਹੜਾ ਹੁਣ ਪੱਕ ਗਿਆ ਆ, ਇਹਨੇ ਕਰ ਜਾਣਾ, ਦੂਜਾ ਨਿਸਰ ਨਹੀਂ ਦਿਆ। ਇਸ ਕਰਕੇ ਵੀ ਇਹ ਗੌਰਮੈਂਟ ਨੂੰ ਚਾਹੀਦਾ ਵੀ ਇਹਨਾਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਜ਼ਿਮੀਂਦਾਰ ਆ, ਜਿਹੜੇ ਦਵਾਈਆਂ ਖਾਂਦੇ ਆ ਜਾਂ ਕੋਈ ਕਰਦੇ, ਉਹ ਤਾਂ ਹੀ ਮਜਬੂਰੀ ਨੂੰ ਕਰਦੇ ਆ, ਪਰ ਜ਼ਿਮੀਂਦਾਰ ਦਾ ਜੀਅ ਨਹੀਂ ਕਰਦਾ। ਜੇ ਅੱਜ ਹੁਣ ਪੰਜਾਹ ਸੱਠ ਹਜ਼ਾਰ ਰੁਪਈਆ ਲਾ ਕੇ ਝੋਨੇ ਦਾ ਖਰਚਾ ਆਇਆ ਤੇ ਉਹਦੇ ਵਿੱਚ ਬਚਿਆ ਕੁਛ ਨਾ, ਤੇ ਫਿਰ ਜ਼ਿਮੀਂਦਾਰ ਕਿੱਥੇ ਜਾਊਗਾ? ਇਸ ਕਰਕੇ ਵੀ ਇਹ ਗੌਰਮੈਂਟ ਨੂੰ ਜਿਹੜਾ ਆ ਜਿੰਨਾ ਇਹਦਾ ਖਰਚਾ ਆਇਆ, ਉਹ ਛੇਤੀ ਤੋਂ ਛੇਤੀ ਇਹਨਾਂ ਦਾ ਖਰਚਾ ਪੂਰਾ ਕੀਤਾ ਜਾਵੇ।
ਤੋ ਇੱਕ ਵਾਰ ਫਿਰ ਤੁਹਾਨੂੰ ਪ੍ਰਭਾਵਿਤ ਫਸਲ ਦਿਖਾ ਦਿੰਦੇ ਆ। ਇਹ ਪ੍ਰਭਾਵਿਤ ਫਸਲ ਵਾਲੇ ਖੇਤ ਨੇ ਜਿੱਥੇ ਕਿ ਇਹ ਸਾਰਾ ਮਾਮਲਾ ਇਹ ਸਾਹਮਣੇ ਆਇਆ। ਇਹ ਇੱਕ ਪਿੰਡ ਦੇ ਖੇਤ ਨੇ, ਨਵਾਂ ਪਿੰਡ ਗੇਟ ਵਾਲਾ ਦੇ। ਤਾਂ ਲਗਭਗ ਦਸ ਤੋਂ ਗਿਆਰਾਂ ਪਿੰਡਾਂ ਦੀ ਜਿਹੜੀ ਫਸਲ ਹੈ ਪ੍ਰਭਾਵਿਤ ਦੱਸੀ ਜਾ ਰਹੀ ਹੈ, ਜਿਹੜਾ ਕਿ ਹੁਣ ਤੱਕ ਮਾਮਲਾ ਸਾਹਮਣੇ ਆਇਆ। ਹੋਰ ਪਿੰਡਾਂ ਦੇ ਵੀ ਫਸਲ ਪ੍ਰਭਾਵਿਤ ਹੋ ਸਕਦੀ ਹੈ, ਕਿਉਂਕਿ ਹੁਣ ਤੱਕ ਇਹਨਾਂ ਪਿੰਡਾਂ ਦੇ ਕਿਸਾਨਾਂ ਨੇ ਹੀ ਪਹੁੰਚ ਕੀਤੀ ਹੈ ਖੇਤੀਬਾੜੀ ਮਹਿਕਮੇ ਦੇ ਵਿੱਚ ਮਹਿਕਮੇ ਤੱਕ। ਤਾਂ ਪੰਜ ਮੈਂਬਰੀ ਜਿਹੜੀ ਟੀਮ ਮੁੱਖ ਖੇਤੀਬਾੜੀ ਅਫਸਰ ਕਪੂਰਥਲਾ ਬਲਵੀਰ ਚੰਦ ਦੇ ਵੱਲੋਂ ਬਣਾਈ ਗਈ ਸੀ, ਉਸ ਟੀਮ ਦੇ ਵੱਲੋਂ ਅੱਜ ਇਸ ਪ੍ਰਭਾਵਿਤ ਪਿੰਡ ਦਾ ਦੌਰਾ ਕੀਤਾ ਗਿਆ। ਉਸ ਤੋਂ ਬਾਅਦ ਹੁਣ ਟੀਮ ਅਗਲੇ ਪਿੰਡਾਂ ਦੇ ਵਿੱਚ ਜਿਹੜੀ ਜਾ ਰਹੀ ਹੈ ਫਸਲ ਦੇਖਣ ਵਾਸਤੇ। ਜਦੋਂ ਸਾਡੀ ਇਸ ਟੀਮ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਕਹਿ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਕਿ ਹੁਣ ਤੱਕ ਜਿਹੜੀ ਜਾਂਚ ਕੀਤੀ ਹੈ, ਦਸ ਤੋਂ ਪੰਦਰਾਂ ਪਰਸੈਂਟ ਜਿਹੜਾ ਰਲੇਵਾਂ ਉਹਨਾਂ ਦੇ ਦੱਸਣ ਮੁਤਾਬਕ ਆ ਜਿਹੜਾ ਕਿ ਹੁਣ ਤੱਕ ਸਾਨੂੰ ਹੁਣ ਦੀ ਜਾਂਚ ਵਿੱਚ ਸਾਹਮਣੇ ਆਇਆ।